Praise the Lord. ਸੋ ਪ੍ਰਭੂ ਯਿਸੂ ਦਾ ਧੰਨਵਾਦ ਹੋਵੇ, ਉਸ ਦੇ ਪਵਿੱਤਰ ਨਾਮ ਨੂੰ ਜਲਾਲ ਮਿਲੇ। ਸੋ ਆਈਏ ਅਜੀਜ਼, ਜਿੰਨੇ ਵੀ ਅਸੀਂ ਖੁਦਾਵੰਦ ਦੇ ਕਲਾਮ ਨੂੰ ਸੁਣਨ ਵਾਲੇ ਹਾਂ, ਤੋਂ ਮਨ ਲਗਾ ਕੇ ਖੁਦਾ ਦੇ ਇਹਨਾਂ ਵਚਨਾਂ ਨੂੰ ਸੁਣੀਏ, ਜਿਸ ਦੇ ਦੁਆਰਾ ਤੁਸੀਂ ਬਹੁਤ ਆਸੀਸ ਵੀ ਪਾਓਗੇ। ਔਰ ਮੈਂ ਵਿਸ਼ਵਾਸ ਕਰਦਾ ਹਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਔਰ ਕਮੈਂਟ ਵੀ ਕਰਨਾ। ਖੁਦਾਵੰਦ ਤੁਹਾਨੂੰ ਬੜੀ ਆਸੀਸ ਦੇਵੇਗਾ। ਸੋ ਆਈਏ ਹੁਣ ਖੁਦਾ ਦੇ ਪਵਿੱਤਰ ਕਲਾਮ ਦੀ ਵੱਲ ਅਸੀਂ ਅੱਗੇ ਵਧਾਂਗੇ। ਤੋ ਪ੍ਰਭੂ ਜੀ ਦੇ ਕਲਾਮ ਦੇ ਵਿੱਚ ਇਸ ਤਰ੍ਹਾਂ ਕਰਕੇ ਲਿਖਿਆ ਆ ਕਿ ਨਰਮ ਸੁਭਾਅ ਤੇ ਹਲੀਮਾਂ ਉੱਤੇ ਕਿਰਪਾ। ਸੱਚਮੁੱਚ ਜਦੋਂ ਸਾਡਾ ਸੁਭਾਅ ਨਰਮ ਹੁੰਦਾ ਆ ਔਰ ਬਹੁਤ ਅਸੀਂ ਆਸੀਸ ਦੇ ਭਾਗੀ ਬਣ ਜਾਂਦੇ ਆ। ਪ੍ਰਭੂ ਯਿਸੂ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਕਿ ਇੱਕ ਕਿਸਾਨ ਨੇ ਬੀਜ ਬੀਜਣ ਵਾਸਤੇ ਨਿਕਲਿਆ, ਕੁਝ ਬੀਜ ਉਹਦਾ ਪਏ ਵਿੱਚ ਡਿੱਗ ਪਿਆ। ਜਦੋਂ ਉਹਨੇ ਬੀਜਿਆ, ਕੁਝ ਪਥਰੀਲੀ ਜ਼ਮੀਨ ਦੇ ਵਿੱਚ ਡਿੱਗਾ ਔਰ ਕੁਝ ਜਿਹੜਾ ਆ ਉਹ ਝਾੜੀਆਂ ਵਿੱਚ ਡਿੱਗਾ ਔਰ ਕੁਝ ਬੀਜ ਜਿਹੜਾ ਚੰਗੀ ਜ਼ਮੀਨ ਦੇ ਵਿੱਚ ਡਿੱਗ ਪਿਆ। ਇਸੇ ਤਰ੍ਹਾਂ ਇਹ ਜਿਹੜੇ ਪਏ ਵਾਲਾ ਵੀ ਆ ਉਹ ਵੀ ਨਿਸਫਲ ਹੋ ਗਿਆ, ਜਿਹੜਾ ਝਾੜੀਆਂ ਵਾਲਾ ਉਹ ਵੀ ਨਹੀਂ ਫਲ ਦਿੱਤਾ ਉਹਨੇ ਵੀ, ਔਰ ਜਿਹੜਾ ਪਥਰੀਲੀ ਜ਼ਮੀਨ ਦੇ ਵਿੱਚ ਉਹਨੇ ਵੀ ਨਹੀਂ ਫਲ ਦਿੱਤਾ। ਔਰ ਇਹਨਾਂ ਸਾਰਿਆਂ ਨੇ, ਤਿੰਨਾਂ ਨੇ ਫਲ ਨਹੀਂ ਦਿੱਤਾ। ਪਏ ਵਾਲੇ ਦੀ ਵੀ ਸਖਤ ਜ਼ਮੀਨ ਔਰ ਉਸ ਕਰਕੇ ਉਹ ਵੀ ਫਲ ਤੋਂ ਬਿਨਾਂ ਰਹਿ ਗਿਆ। ਪਥਰੀਲੀ ਜ਼ਮੀਨ ਵਾਲਾ ਉਹ ਵੀ ਫਲ ਤੋਂ ਬਿਨਾਂ ਰਹਿ ਗਿਆ, ਨਰਮ ਮਿੱਟੀ ਨਹੀਂ ਮਿਲੀ। ਔਰ ਜਿਹੜੀਆਂ ਝਾੜੀਆਂ ਦੇ ਵਿੱਚ ਬੀਜਿਆ ਗਿਆ, ਝਾੜੀਆਂ ਨੇ ਉਹਨਾਂ ਨੂੰ ਕੱਜ ਲਿਆ, ਉਹ ਵੀ ਫਲਦਾਰ ਨਹੀਂ ਹੋਇਆ। ਪਰ ਜਿਹੜਾ ਚੰਗੀ ਜ਼ਮੀਨ ਦੇ ਵਿੱਚ ਬੀਜਿਆ ਗਿਆ, ਬਾਈਬਲ ਕਹਿੰਦੀ ਹੈ ਉਹ 30, 60, 100 ਗੁਣਾ। ਔਰ ਇਸੇ ਕਰਕੇ ਮੱਤੀ ਦੀ ਇੰਜੀਲ 13 ਦੇ 23 ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਨਰਮ ਜ਼ਮੀਨ ਦੇ ਵਿੱਚ ਬੀਜਿਆ ਗਿਆ ਉਹ 30, 60, 100 ਗੁਣਾ ਉਹਨੇ ਫਲ ਦਿੱਤਾ। ਇਸ ਕਰਕੇ ਅਜੀਜ਼, ਜਿਹੜੀ ਨਰਮ ਜ਼ਮੀਨ ਆ, ਜਿਵੇਂ ਖੁਦਾਵੰਦ ਯਿਸੂ ਨੇ ਆਖਿਆ ਕਿ ਉਹ 30 ਤੇ 60 ਤੇ 100 ਗੁਣਾ ਵੀ ਫਲ ਦਿੱਤਾ। ਕਿਉਂ ਫਲ ਦਿੱਤਾ? ਕਿ ਉੱਥੇ ਉਹਨੂੰ ਉਹਦੀ ਜੜ੍ਹ ਜਿਹੜੀ ਆ ਔਰ ਬਹੁਤ ਡੂੰਘੀ ਗਈ ਔਰ ਉਹਨੂੰ ਬਹੁਤ ਵਧੀਆ ਉੱਥੇ ਪੋਸ਼ਣ ਮਿਲਿਆ ਔਰ ਉਹਨੇ ਫਲ ਦਿੱਤਾ। ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਵੀ ਜਦੋਂ ਨਰਮਾਈ ਹੁੰਦੀ ਹੈ, ਸਾਡੇ ਜੀਵਨ ਦੇ ਅੰਦਰ ਜਦੋਂ ਇੱਕ ਸੁਭਾਅ ਸਾਡਾ ਨਰਮ ਹੁੰਦਾ ਹੈ, ਸੁਭਾਅ ਸਾਡਾ ਹਲੀਮ ਹੁੰਦਾ ਹੈ, ਤੇ ਜਿਹੜੀਆਂ ਚੰਗੀਆਂ ਆਦਤਾਂ, ਚੰਗੀਆਂ ਦਾਤਾਂ ਜਿਹੜੀਆਂ ਉਹ ਬਹੁਤ ਗੁਣਾ ਫਲ ਦਿੰਦੀਆਂ। ਕਈ ਵਾਰੀ ਬੰਦਾ ਸੋਚਦਾ ਬਹੁਤ ਵਧੀਆ ਚੰਗੀਆਂ ਗੱਲਾਂ ਲੱਗਦੀਆਂ, ਬਹੁਤ ਸੁਣਨ ਦੇ ਵਿੱਚ ਸਿਆਣਿਆਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ, ਪਰ ਮਨ ਦੇ ਵਿੱਚ ਬਿਠਾਉਂਦਾ ਹੈ, ਜਿਵੇਂ ਕਿ ਪੱਥਰ ਵਿੱਚ ਬੀਜਿਆ ਜਾਂਦਾ ਹੈ ਤੇ ਪੱਥਰ ਵਾਲੀ ਉੱਗਦਾ ਸਹੀ ਹੈ, ਥੱਲੇ ਸਖਤ ਜ਼ਮੀਨ ਹੁੰਦੀ ਹੈ ਔਰ ਉਹ ਫਲ ਨਹੀਂ ਦਿੰਦਾ। ਇਸੇ ਤਰ੍ਹਾਂ ਇਨਸਾਨ ਦਾ ਮਨ ਵੀ ਹੈ, ਜਦੋਂ ਜਿੰਨਾ ਤੱਕ ਸਾਡਾ ਮਨ ਹਲੀਮ ਨਹੀਂ ਹੁੰਦਾ, ਨਮਰ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਚੰਗੀਆਂ ਗੱਲਾਂ ਸੁਣ ਲੈਂਦੇ ਹਾਂ, ਬਹੁਤ ਚੰਗੀਆਂ ਗੱਲਾਂ ਲੱਗਦੀਆਂ, ਪਰ ਉਹ ਫਲ ਤੱਕ ਨਹੀਂ ਪਹੁੰਚਦੀਆਂ। ਕਿਉਂ ਨਹੀਂ ਪਹੁੰਚਦੀਆਂ? ਕਿ ਉਹਨਾਂ ਨੂੰ ਨਰਮਾਈ ਜਿਹੜੀ ਹੈ ਨਹੀਂ ਮਿਲਦੀ। ਇਸ ਵਾਸਤੇ ਅਜੀਜ਼, ਆਪਣੇ ਮਨਾਂ ਨੂੰ ਅਸੀਂ ਹਲੀਮ ਕਰੀਏ। ਜਿੰਨਾ ਨਰਮ ਕਰਾਂਗੇ, ਬਹੁਤ ਸਾਡੇ ਜੀਵਨ ਦੇ ਅੰਦਰ ਬਹੁਤ ਇੱਕ ਵਧੀਆ ਵਧੀਆ ਗੁਣਕਾਰ ਗੱਲਾਂ ਜਿਹੜੀਆਂ, ਗੁਣਕਾਰ ਫਲ ਜਿਹੜੇ ਆ ਪੈਦਾ ਹੋਣਗੇ। ਅਸੀਂ ਬਹੁਤ ਗੁਣਾਂ ਦੇ ਨਾਲ ਭਰ ਸਕਦੇ ਹਾਂ। ਹਲੀਮ ਲੋਕਾਂ ਦੀ ਜ਼ਿੰਦਗੀ ਅੰਦਰ ਬੜੇ ਗੁਣ ਹੁੰਦੇ ਆ, ਨਰਮ ਲੋਕਾਂ ਦੀ ਜ਼ਿੰਦਗੀ ਅੰਦਰ ਬੜੇ ਗੁਣ ਹੁੰਦੇ ਆ। ਇਸ ਕਰਕੇ ਹਲੀਮਤਾਈ ਸਾਡੇ ਜੀਵਨ ਦੇ ਵਿੱਚ ਕਿੰਨੀ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਅਸੀਂ ਬੜੀ ਚੰਗਿਆਈ ਵੀ ਪਾ ਸਕਦੇ ਹਾਂ, ਅਸੀਂ ਬੜਾ ਕੁਝ ਲੈ ਸਕਦੇ ਹਾਂ ਲੋਕਾਂ ਕੋਲੋਂ, ਜੇਕਰ ਅਸੀਂ ਹਲੀਮ ਹੋਵਾਂਗੇ। ਇੱਕ ਗੁਰੂ ਕੋਲੋਂ, ਇੱਕ ਉਸਤਾਦ ਕੋਲੋਂ ਔਰ ਇੱਕ ਬਹੁਤ ਗੁਣਕਾਰ ਵਾਲੇ ਬੰਦੇ ਕੋਲੋਂ ਲੈਣਾ ਹੋਵੇ ਤੇ ਹਲੀਮ ਹੋਵਾਂਗੇ, ਬੜਾ ਕੁਝ ਪਾਵਾਂਗੇ। ਇਸੇ ਤਰ੍ਹਾਂ ਜਦੋਂ ਤੁਸੀਂ ਮੱਤੀ ਦੀ ਅੰਜੀਲ ਉਹਦੇ 15 ਅਧਿਆਇ ਤੇ 26 ਆਇਤ ਤੋਂ ਪਹਿਲਾਂ ਤੁਸੀਂ ਸੁਣੋਗੇ ਨਾ, ਉੱਥੇ ਪੜ੍ਹੋਗੇ ਤੇ ਵਚਨ ਦੇ ਵਿੱਚ ਲਿਖਿਆ, ਇੱਕ ਔਰਤ ਆਈ, ਹਾਕਾਂ ਮਾਰਦੀ ਆਉਂਦੀ ਹੈ ਕਿ ਮੇਰੇ ਧੀ ਦੇ ਉੱਤੇ ਰਹਿਮ ਕਰੋ, ਉਹਨੂੰ ਬਦਰੂਹ ਚੰਬੜੀਆਂ ਹੋਈਆਂ। ਪਰ ਯਿਸੂ ਨੇ ਉਹਦੀਆਂ ਗੱਲਾਂ ਨੂੰ ਸੁਣਿਆ ਨਹੀਂ, ਉਹਦੇ ਵੱਲ ਗੌਰ ਨਹੀਂ ਕੀਤਾ। ਉਹਦੇ ਚੇਲਿਆਂ ਨੇ ਕਿਹਾ, ਗੁਰੂ ਜੀ ਵੇਖ, ਇਹ ਹਾਕਾਂ ਮਾਰਦੀ ਆਉਂਦੀ ਹੈ, ਇਹਦੀ ਸੁਣੋ। ਤੇ ਯਿਸੂ ਨੇ ਨਹੀਂ ਸੁਣੀ ਔਰ ਉਹ ਨੇੜੇ ਆ ਗਈ। ਜਿਸ ਵੇਲੇ ਉਹਨੇ ਕਦਮਾਂ ਦੇ ਉੱਤੇ ਸਿਰ ਧਰ ਦਿੱਤਾ ਤੇ ਉਸ ਔਰਤ ਨੇ ਕਿਹਾ, ਮੇਰੇ ਉੱਤੇ ਰਹਿਮ ਕਰੋ। ਪਰ ਯਿਸੂ ਨੇ ਕਿਹਾ, ਬੱਚਿਆਂ ਦੀ ਰੋਟੀ ਲੈ ਕੇ ਕਤੂਰੀਆਂ ਨੂੰ ਪਾਉਣੀ ਯੋਗ ਨਹੀਂ। ਤੇ ਉਸ ਔਰਤ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜਿਹੜੇ ਬੱਚਿਆਂ ਦੇ ਖਾਣਾ ਖਾਣ ਤੋਂ ਮੇਜ਼ ਤੋਂ ਚੂਰੇ ਪੂਰੇ ਡਿੱਗਦੇ ਆ, ਉਹਨਾਂ ਦੇ ਨਾਲ ਕਤੂਰੇ ਵੀ ਆਪਣੇ ਢਿੱਡ ਭਰ ਲੈਂਦੇ। ਉਸ ਔਰਤ ਨੂੰ ਯਿਸੂ ਪ੍ਰਭੂ ਨੇ ਕਿਹਾ, ਜਾ ਬੀਬੀ, ਤੇਰੀ ਨਿਹਚਾ ਬਹੁਤ ਵੱਡੀ ਹੈ, ਜਾ ਤੂੰ ਜਿਤਨਾ ਨਿਹਚਾ ਕੀਤੀ ਹੈ ਤੇਰੇ ਵਾਸਤੇ ਤਿਆ ਹੀ ਹੋਵੇਗਾ। ਉਹ ਪੂਰੀ ਬਰਕਤ ਲੈ ਕੇ ਖੁਦਾਵੰਦ ਯਿਸੂ ਦੇ ਕੋਲੋਂ ਗਈ। ਜਦੋਂ ਅਸੀਂ ਨਰਮ ਹੁੰਨੇ ਆ, ਜਦੋਂ ਅਸੀਂ ਆਪਣੇ ਸੁਭਾਅ ਨੂੰ ਨੀਵਿਆਂ ਕਰ ਦਿੰਦੇ ਆ, ਉਸ ਔਰਤ ਨੇ ਕਿੰਨਾ ਆਪਣੇ ਆਪ ਨੂੰ ਨੀਵਿਆਂ ਕੀਤਾ ਔਰ ਬਹੁਤ ਕੁਝ ਲੈ ਕੇ ਗਈ। ਜਦੋਂ ਅਸੀਂ ਗੁਣ ਲੈਣੇ ਆ, ਜਦੋਂ ਅਸੀਂ ਬਹੁਤ ਕੁਝ ਪਾਉਣਾ ਆ, ਤੇ ਆਪਣੇ ਆਪ ਨੂੰ ਜਿੰਨਾ ਹਲੀਮ ਕਰਾਂਗੇ ਓਨੇ ਹੀ ਅਸੀਂ ਪਾ ਸਕਦੇ ਹਾਂ, ਬਹੁਤ ਕੁਝ ਪਾ ਸਕਦੇ ਹਾਂ।
ਇਸ ਕਰਕੇ ਅਜੀਜ਼ ਭੈਣ ਭਰਾਓ, ਬੱਚੇ ਜਿਹੜੇ ਵੀ ਵਚਨ ਸੁਣ ਰਹੇ ਆ, ਤੋ ਪ੍ਰਭੂ ਦਾ ਕਲਾਮ ਇੱਥੇ ਕਹਿੰਦਾ ਕਿ ਤੁਹਾਡਾ ਸੁਭਾਅ ਉਹ ਹੋਵੇ ਜੋ ਮਸੀਹ ਯਿਸੂ ਦਾ ਸੀ। ਜਦੋਂ ਤੁਸੀਂ ਫਿਲਿੱਪੀਆਂ ਦੀ ਪੋਥੀ 2 ਅਤੇ 5 ਵਚਨ ਪੜ੍ਹੋਗੇ ਤਾਂ ਉੱਥੇ ਲਿਖਿਆ ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਹੈ। ਯਿਸੂ ਪ੍ਰਭੂ ਨੇ ਕਿੰਨਾ ਆਪਣੇ ਆਪ ਨੂੰ ਹਲੀਮ ਕੀਤਾ, ਕਿੰਨਾ ਆਪਣੇ ਆਪ ਨੂੰ ਨਮਰ ਕੀਤਾ। ਉਹਨੇ ਬਾਪ ਦੀ ਗੱਲ ਮੰਨ ਕੇ ਇਸ ਧਰਤੀ ਦੇ ਉੱਤੇ ਆ ਕੇ ਆਪਣੇ ਸੁਭਾਅ ਨੂੰ ਪੂਰੀ ਤਰ੍ਹਾਂ ਆਪਣੇ ਸੁਭਾਅ ਨੂੰ ਨਰਮ ਰੱਖਿਆ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕੀਤਾ। ਖੁਦਾ ਦਾ ਕਲਾਮ ਕਹਿੰਦਾ ਉਹ ਪਰਮੇਸ਼ਵਰ ਸੀ ਤੇ ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਨਹੀਂ ਬਣਾਇਆ, ਸਗੋਂ ਦਾਸ ਦਾ ਰੂਪ ਧਾਰਿਆ, ਆਪਣੇ ਆਪ ਨੂੰ ਹਲੀਮ ਕੀਤਾ। ਜਿੰਨਾ ਉਹਨੇ ਹਲੀਮ ਕੀਤਾ, ਪਰਮੇਸ਼ਵਰ ਨੇ ਓਨਾ ਹੀ ਉਹਨੂੰ ਉੱਚਿਆਂ ਕੀਤਾ, ਉਨੀ ਉਚਾਈਆਂ ਤੱਕ ਲੈ ਕੇ ਗਿਆ। ਤੁਸੀਂ ਆਪਣੇ ਸੁਭਾਅ ਨੂੰ ਜਦੋਂ ਨੀਵਾਂ ਕਰੋਗੇ, ਆਪਣੇ ਆਪ ਨੂੰ ਨਰਮ ਕਰੋਗੇ, ਆਪਣੇ ਆਪ ਨੂੰ ਦੂਸਰਿਆਂ ਦੀ ਸੇਵਾ ਦੇ ਵਾਸਤੇ ਦਿਓਗੇ, ਦੂਸਰਿਆਂ ਦੀ ਸੇਵਾ ਕਰੋਗੇ, ਤੇ ਯਾਦ ਰੱਖੋ ਤੁਸੀਂ ਬਹੁਤ ਆਸੀਸ ਪਾ ਸਕਦੇ ਹੋ, ਬਹੁਤ ਬਰਕਤ ਪਾ ਸਕਦੇ ਹੋ। ਅੱਜ ਘਰਾਂ ਦੇ ਅੰਦਰ ਬਰਕਤ ਨਹੀਂ, ਪਰਿਵਾਰਾਂ ਦੇ ਅੰਦਰ ਬਰਕਤ ਨਹੀਂ। ਔਰ ਕਿਹੜੀ ਗੱਲੋਂ ਨਹੀਂ ਬਰਕਤ? ਉਹ ਇਸੇ ਕਰਕੇ ਨਹੀਂ ਬਰਕਤ ਕਿ ਸੁਭਾਅ ਕਾਹਲਾ, ਘਮੰਡੀ ਸੁਭਾਅ ਬਹੁਤ ਕੜਰਾ ਆ, ਹਲੀਮ ਨਹੀਂ, ਇੱਕ ਦੂਜੇ ਦੀ ਗੱਲ ਨਹੀਂ ਜਰਦੇ। ਇਸ ਕਰਕੇ ਘਰਾਂ ਅੰਦਰ ਸੁੱਖ ਨਹੀਂ, ਚੈਨ ਨਹੀਂ। ਅੱਜ ਜੇਕਰ ਤੁਸੀਂ ਪਰਮੇਸ਼ਵਰ ਦਾ ਵਚਨ ਸੁਣ ਰਹੇ ਜੋ ਤਾਂ ਆਪਣੇ ਸੁਭਾਅ ਦੇ ਵਿੱਚ ਬਦਲਾਹਟ ਲੈ ਕੇ ਆਈਏ, ਆਪਣੇ ਸੁਭਾਅ ਨੂੰ ਚੇਂਜ ਕਰ ਲਈਏ, ਨਰਮ ਕਰੀਏ, ਬਹੁਤ ਆਸੀਸ ਪਾਓਗੇ, ਬਹੁਤ ਬਰਕਤ ਪਾਓਗੇ। ਇਸ ਕਰਕੇ ਅਸੀਂ ਪ੍ਰਭੂ ਦਾ ਜਿਵੇਂ ਕਲਾਮ ਕਹਿੰਦਾ ਹੈ ਕਿ ਤੁਸੀਂ ਜਦੋਂ ਪੜ੍ਹੋਗੇ ਪ੍ਰਭੂ ਦਾ ਕਲਾਮ ਫਿਲਿੱਪੀਆਂ ਦੀ ਪੋਥੀ, ਪਤਰਸ ਦੀ ਪੋਥੀ, ਉਹਦੇ ਪਹਿਲਾ ਪਤਰਸ 4 ਅਤੇ ਪਹਿਲਾ ਪਤਰਸ 2 ਅਤੇ 18 ਵਚਨ, ਉਹਦੇ ਵਚਨ ਦੇ ਵਿੱਚ ਲਿਖਿਆ, ਨਿਰੇ ਭਲਿਆਂ ਦੇ ਅਸੀਲਾਂ ਦੇ ਹੀ ਨਹੀਂ, ਸਗੋਂ ਕੜਰੇ ਸੁਭਾਅ ਵਾਲਿਆਂ ਦੇ ਸਾਹਮਣੇ ਵੀ ਕੀ ਬਣ ਜਾਓ, ਹਲੀਮ ਬਣ ਜਾਓ। ਜੇ ਕੋਈ ਕਾਹਲਾ ਆ, ਜੇ ਕੋਈ ਕੜਰਾ ਆ, ਅਸੀਂ ਉਹਦੇ ਸਾਹਮਣੇ ਵੀ ਹਲੀਮ ਬਣੇ ਰਹੀਏ, ਸਗੋਂ ਹਲੀਮਾਂ ਦੇ ਨਾਲ ਹਲੀਮ ਨਾ ਰਹੀਏ। ਅਸੀਂ ਬਹੁਤ ਕੜਰੇ ਸੁਭਾਅ ਵਾਲਿਆਂ ਦੇ ਸਾਹਮਣੇ ਨਰਮ ਰਵਾਂਗੇ, ਬਹੁਤ ਆਸੀਸ ਪਾਵਾਂਗੇ, ਬਹੁਤ ਆਸੀਸ ਪਾਵਾਂਗੇ। ਅਸੀਂ ਉਹਨਾਂ ਦੇ ਨਾਲ ਸਾਵੇਂ ਨਾ ਜੁਪੀਏ, ਅਸੀਂ ਆਪਣੇ ਆਪ ਨੂੰ ਕਿੰਨਾ ਹਲੀਮ ਕਰਨਾ ਹੈ। ਇਸ ਕਰਕੇ ਪ੍ਰਭੂ ਦਾ ਕਲਾਮ ਕਹਿੰਦਾ ਆ, ਆਪਣੇ ਘਰਾਂ ਦੇ ਕੰਮ ਵੀ ਜਦੋਂ ਤੁਸੀਂ ਫਿਲਿੱਪੀਆਂ ਦੀ ਪੋਥੀ 2 ਅਧਿਆਇ 14 ਵਚਨ ਪੜ੍ਹਦੇ ਜੋ ਕਿ ਤੁਸੀਂ ਸਭੇ ਕੰਮ ਬੁੜਬੁੜ ਬੁੜਬੜਾਹਟ ਤੋਂ, ਝਗੜੇ ਕਰਨ ਤੋਂ ਬਿਨਾਂ ਕਰੋ।
ਤਾਂ ਜੋ ਤੁਸੀਂ ਵਿੰਗੀ ਟੇਢੀ ਪੀੜ੍ਹੀ ਵਿੱਚੋਂ ਨਿਰਮਲ ਬਾਲਕ ਬਣੇ ਰਹੋ ਤੇ ਆਪਣੇ ਆਪ ਨੂੰ ਹਲੀਮ ਕਰੋ। ਇਸ ਕਰਕੇ ਜਦੋਂ ਤੁਸੀਂ ਹਲੀਮ ਹੋਵੋਗੇ, ਤੁਹਾਡੇ ਘਰਾਂ ਦੇ ਅੰਦਰ, ਤੁਹਾਡੇ ਕੰਮਾਂ ਦੇ ਅੰਦਰ, ਜਿੱਥੇ ਤੁਸੀਂ ਕੰਮ ਕਰ ਰਹੇ ਜੋ, ਉੱਥੇ ਵੀ ਖੁਦਾ ਦੀ ਬਹੁਤ ਆਸੀਸ ਆਏਗੀ। ਔਰ ਆਪਣੇ ਸੁਭਾਅ ਨੂੰ ਜਦੋਂ ਤੁਸੀਂ ਨਰਮ ਬਣਾਓਗੇ ਔਰ ਬਹੁਤ ਆਸੀਸ ਪਾਓਗੇ ਔਰ ਬਹੁਤ ਤੁਹਾਡੇ ਤੇ ਕਿਰਪਾ ਹੋਵੇਗੀ। ਤੁਹਾਡੇ ਮਾਲਕ, ਤੁਹਾਡੇ ਜਿਹੜੇ ਮਾਲਕ ਆ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਵੀ ਤੁਸੀਂ ਕਿਰਪਾ ਪਾਓਗੇ, ਆਪਣੇ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਵੀ ਤੁਸੀਂ ਕਿਰਪਾ ਪਾਓਗੇ। ਇਸ ਕਰਕੇ ਆਪਣੇ ਸੁਭਾਅ ਨੂੰ ਨਰਮ ਕਰੋ। ਔਰ ਪ੍ਰਭੂ ਦੇ ਕਲਾਮ 'ਚ ਲਿਖਿਆ, ਉਹ ਹਲੀਮਾਂ ਉੱਤੇ ਕਿਰਪਾ ਕਰਦਾ ਔਰ ਹੰਕਾਰੀਆਂ ਦਾ ਖੁਦਾ ਸਾਹਮਣਾ ਕਰਦਾ। ਜਿੰਨੇ ਹਲੀਮ ਹੋਵੋਗੇ, ਖੁਦਾ ਉਚਾਈਆਂ ਤੀਕਰ ਲੈ ਕੇ ਜਾਏਗਾ ਔਰ ਪਰਮੇਸ਼ਵਰ ਬਹੁਤ ਉੱਚਿਆਂ ਕਰੇਗਾ। ਖੁਦਾਵੰਦ ਆਸੀਸ ਦੇ, ਖੁਦਾਵੰਦ ਬਰਕਤ ਦੇ ਔਰ ਬਹੁਤ ਬਹੁਤ ਵਧਾਵੇ। ਆਮੀਨ, ਆਮੀਨ, ਆਮੀਨ।